ਉਦੇ ਸਿੰਘ ਠਾਕਰ ਸੀ ਰਾਜਾ ਉਹਦੇ ਰਾਜਸਥਾਨ ਦਾ।
ਠੀਕ ਹੈ ਜੀ।
ਇਬਰਾਹਿਮ ਲੋਧੀ ਸੀ ਦਿੱਲੀ ਦਾ ਰਾਜਾ।
ਹਾਂਜੀ।
ਸਮਝ ਗਿਆ? ਉਹ ਆਦਾ ਮੈਨੂੰ ਸੈਰ ਕਰਾ ਤੇਰੇ ਰਾਜਸਥਾਨ ਦੀ।
ਹਾਂਜੀ।
ਆਦਾ ਆ ਜਾ ਵੇਖਣਾ ਤਾਂ ਪੈਂਤਰਾ।
ਹਾਂ।
ਲਿਆਇਆ ਫੌਜ, ਉਹਦੇ ਕੋਲੇ ਬਹੁਤ ਕੁਛ ਸੀ।
ਹਾਂਜੀ।
ਬਾਬਰ ਕੋਲੇ।
ਹਾਂਜੀ।
ਉਹਨੇ ਜੀ ਹਾਥੀ ਕਰੇ ਮੂਹਰੇ ਪੰਜ ਛੇ, ਉਹ ਤੋੜਨ ਨੂੰ ਨਾਕਾ, ਤੇ ਉਹਨਾਂ ਨੇ ਮਾਰੀਆਂ ਜੋ ਤੋਪਾਂ ਨਾ, ਚਾਰੇ ਹਾਥੀ ਭੱਜ ਕੇ ਤੇ ਪੰਦਰਾਂ ਹਜ਼ਾਰ ਫੌਜ ਸੀ।
ਅੱਛਾ ਜੀ। ਹਾਂ। ਹਾਂ। ਹਾਂਜੀ।
ਸਾਰੀ ਲਦਰਤੀ ਇਬਰਾਹਿਮ ਲੋਧੀ ਦੀ। ਜਦੋਂ ਇਹਨੇ ਆ ਕਰਿਆ ਗੁਰੂ ਅਰਜਨ ਦੇਵ ਜੀ ਨੂੰ, ਮਨੀਦਾਸ ਮਤੀਦਾਸ ਨੂੰ, ਜਹਾਂਗੀਰ ਨੇ ਕਿਸੇ ਨੂੰ ਆਰਿਆਂ ਨਾਲ ਚੀਰਤਾ, ਕਿਸੇ ਨੂੰ ਕਾਸੇ ਨਾਲ ਚੀਰਤਾ, ਕਿਸੇ ਨੂੰ ਚਰਖੜੀਆਂ ਤੇ ਚੜਾਤਾ, ਦਿਆਲੇ ਜੀ ਨੂੰ ਉਬਾਲਤਾ ਪਾਣੀ 'ਚ, ਤੱਤੀ ਤਵੀ ਤੇ ਬਾਤਾ ਅਰਜਨ ਦੇਵ ਨੂੰ।
ਹੂੰ। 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 ਹੂੰ।
ਅੰਤ ਆ ਗਿਆ ਇਹਨਾਂ ਦਾ ਜਮਾ।
ਹੂੰ ਹੂੰ। ਆਪਣੇ ਪਿੰਡ ਦੇ ਲੋਕਾਂ ਦੀ ਫਰਮਾਇਸ਼ ਤੇ ਤੇ ਅੱਜ ਬਾਬਾ ਜੀ ਤੋਂ ਆਪਾਂ history ਸੁਣਦੇ ਹਾਂ ਆਪਣੀ ਪੁਰਾਣੀ ਗੁਰੂਆਂ ਵੇਲੇ ਦੀ, ਤੇ ਜਦੋਂ ਮਤਲਬ ਆਪਣੇ ਤੇ ਜਿਹੜਾ ਜ਼ੁਲਮ ਹੋ ਰਿਹਾ ਸੀ ਉਹਦੇ ਰਿਲੇਟਡ, ਤੇ ਅੱਜ ਸਾਰੀ ਕਹਾਣੀ ਆਪਾਂ ਬਾਬਾ ਜੀ ਤੋਂ ਸੁਣਾਂਗੇ, ਜਿੰਨਾ ਬਾਬੇ ਨੇ ਸਮਾਂ ਦਿੱਤਾ, ਤੇ ਬਾਕੀ ਬਾਬਾ ਜੀ ਦੀਆਂ video ਇੱਕ ਦੋ ਦਿਨਾਂ ਬਾਅਦ ਆਉਂਦੀਆਂ ਰਹਿਣਗੀਆਂ। ਠੀਕ ਆ ਬਾਬਾ ਜੀ, ਕਰਕੇ ਸ਼ੁਰੂ? ਚਲੋ ਜੀ।
ਉਦੇ ਸਿੰਘ ਠਾਕਰ ਸੀ ਰਾਜਾ ਉਹਦੇ ਰਾਜਸਥਾਨ ਦਾ।
ਠੀਕ ਹੈ ਜੀ।
ਇਬਰਾਹਿਮ ਲੋਧੀ ਸੀ ਦਿੱਲੀ ਦਾ ਰਾਜਾ।
ਹਾਂਜੀ।
ਸਮਝ ਗਿਆ? ਉਹ ਆਦਾ ਮੈਨੂੰ ਸੈਰ ਕਰਾ ਤੇਰੇ ਰਾਜਸਥਾਨ ਦੀ।
ਹਾਂਜੀ।
ਉਹਨੇ ਸੈਰ ਕਰਾਤੀ, ਵੇਖ ਕੇ ਜੈਪੁਰ, ਜੋਧਪੁਰ, ਅਜਮੇਰ, ਬੀਕਾਨੇਰ, ਤੇ ਉਹ ਬੇਈਮਾਨ ਹੋ ਗਿਆ।
ਹਾਂਜੀ। ਅੱਛਾ।
ਉਹਨੇ ਆਖਿਆ ਉਦੇ ਸਿੰਘ ਨੇ ਵੀ ਐ ਨਾ ਕਰੀ ਵੀ ਮੇਰੇ ਤੇ ਚੜ੍ਹ ਕੇ ਆ ਜੀ, ਵੇਖ ਕੇ ਮੇਰਾ ਸੂਬਾ।
ਹਾਂਜੀ। ਹਾਂਜੀ।
ਤੇ ਉਹਨੇ ਬਈ ਉਹਨੇ ਤਾਂ ਉਵੇਂ ਹੀ ਕਰਿਆ।
ਹਾਂ।
ਤੇ ਉਹਨੇ ਰੁੱਕਾ ਦੇ ਕੇ ਘੱਲਤਾ ਕਾਬਲ ਦੇ ਵਿੱਚ ਬਾਬਰ ਨੂੰ।
ਅੱਛਾ।
ਕਹਿੰਦਾ ਜੀ ਇਬਰਾਹਿਮ ਲੋਧੀ ਮੇਰੇ ਤੇ ਹਮਲਾ ਨਾ ਕਰਦੇ, ਤੇ ਮੈਂ ਤਾਂ ਗਰੀਬ ਠਾਕਰ ਹਾਂ, ਤੇ ਨਾ ਮੈਂ ਕੁਛ ਕਰ ਸਕਦਾ।
ਅੱਛਾ। ਹਾਂ। ਹਾਂ।
ਉਹਨੇ ਆਖਿਆ ਤੂੰ ਮੈਨੂੰ ਸੁਨੇਹਾ ਘੱਲਦੀ, ਬਾਬਰ ਨੇ ਆਖਿਆ, ਮੈਂ ਜਾਣਾ ਤੇ ਉਹ ਜਾਣੇ।
ਹਾਂ। ਹਾਂ।
ਉਹ ਜੀ ਉਹਨੇ ਜਦੋਂ ਫੌਜਾਂ ਲਾਈਆਂ ਨਾ ਬਾਰਡਰ ਦੇ ਨਾਲ, ਤੇ ਉਹਨੇ ਸੁਨੇਹਾ ਘੱਲਤਾ
ਅੱਛਾ। ਅੱਛਾ।
ਉਦੇ ਸਿੰਘ ਠਾਕਰ ਨੇ ਉਥੋਂ ਦਾ।
ਹਾਂ।
ਤੇ ਉਹਨੇ ਆਖਿਆ ਚੱਲ ਤੂੰ, ਮੈਂ ਆਇਆ।
ਹਾਂ।
ਉਹਨੇ ਆ ਕੇ ਜੀ ਪੰਜ ਸੌ ਗੱਡਾ ਨੂੜਤਾ ਨਾੜਿਆਂ ਦੇ ਨਾਲ ਬਾਰਡਰ ਦੇ, ਔਰੰਗਜ਼ੇਬ ਬਾਦਸ਼ਾਹ ਨੇ, ਉਹਨੇ ਬਾਬਰ ਨੇ।
ਅੱਛਾ। ਹਾਂ। ਅੱਛਾ ਜੀ।
ਤੇ ਆਦਾ ਆ ਜਾ ਵੇਖਣਾ ਤਾਂ ਪੈਂਤਰਾ।
ਹਾਂ।
ਲਿਆਇਆ ਫੌਜ, ਉਹਦੇ ਕੋਲੇ ਬਹੁਤ ਕੁਛ ਸੀ।
ਹਾਂਜੀ।
ਬਾਬਰ ਕੋਲੇ।
ਹਾਂਜੀ।
ਉਹਨੇ ਜੀ ਹਾਥੀ ਕਰੇ ਮੂਹਰੇ ਪੰਜ ਛੇ, ਉਹ ਤੋੜਨ ਨੂੰ ਨਾਕਾ, ਤੇ ਉਹਨਾਂ ਨੇ ਮਾਰੀਆਂ ਜੋ ਤੋਪਾਂ ਨਾ, ਚਾਰੇ ਹਾਥੀ ਭੱਜ ਕੇ ਤੇ ਪੰਦਰਾਂ ਹਜ਼ਾਰ ਫੌਜ ਸੀ।
ਅੱਛਾ ਜੀ। ਹਾਂ। ਹਾਂ। ਹਾਂਜੀ।
ਸਾਰੀ ਲਦਰਤੀ ਇਬਰਾਹਿਮ ਲੋਧੀ ਦੀ।
ਅੱਛਾ ਜੀ।
ਤੇ ਲੋਧੀ ਨੂੰ ਫੜ ਲਿਆ ਤੇ ਟੰਗਤਾ, ਟੰਗਤਾ ਤੇ ਪੈ ਗਿਆ ਉਹ ਹਿੰਦੁਸਤਾਨ ਨੂੰ ਅਲੀ ਅਲੀ ਕਰਕੇ।
ਹਾਂ। ਹੂੰ। ਹਾਂ।
ਤੇ ਉਹਨੇ ਸਾਰਾ ਆਪਣਾ ਹਿੰਦੁਸਤਾਨ ਅੱਠ ਦਸ ਮਹੀਨੇ ਚ ਆਪਦੇ ਕਬਜ਼ੇ 'ਚ ਕਰ ਲਿਆ ਬਾਬਰ ਨੇ।
ਹੂੰ। ਹਾਂਜੀ ਹਾਂਜੀ ਹਾਂਜੀ।
ਕਰ ਲਿਆ ਨਾ।
ਹੂੰ।
ਉਹ ਵਿਚਾਰਾ ਤੰਗ ਹੋ ਗਿਆ ਇਸ ਗੱਲ ਤੋਂ ਵੀ ਉਹੀ ਗੱਲ ਹੋ ਗਈ।
ਹੂੰ।
ਇਹ ਭਰਾਵਾ ਬਹਿ ਗਿਆ ਗੱਦੀ ਤੇ। ਉਹਦਾ ਤੈਨੂੰ ਕੁਛ ਨਹੀਂ ਆਦਾ, ਤੂੰ ਬੈਠਾ ਰਹੇ, ਨਾ ਤੇਰਾ ਰਾਜ ਖੋਹਾਂ, ਬਸ ਬੈਠਾ ਮੈਂ।
ਹੂੰ। ਹੂੰ।
ਉਹ ਜੀ ਚੱਲੀ ਗਏ, ਰਾਜ ਤੇ ਬਹਿ ਗਏ, ਰਾਜ ਖੁੱਸ ਗਿਆ ਉਹਨਾਂ ਤੋਂ, ਇਬਰਾਹਿਮ ਲੋਧੀ ਤੋਂ ਖੋਹ ਲਿਆ।
ਹੂੰ। ਹੂੰ। ਹੂੰ।
ਉਹ ਜੀ ਚੱਲੀ ਗਿਆ ਰਾਜ ਬੜਾ ਚਿਰ।
ਹਾਂਜੀ। ਹਾਂਜੀ।
ਤੇ ਉਹ ਬਾਬਰ ਦੇ ਹਮਾਜੂ ਹੋਇਆ ਪੁੱਤਰ, ਤੇ ਉਹ ਹੋ ਗਿਆ ਬਿਮਾਰ।
ਠੀਕ ਹੈ ਜੀ। ਹਾਂਜੀ।
ਉਦੇ ਸਿੰਘ ਨੇ ਆਖਿਆ ਵੀ ਤੂੰ ਆਹ ਹੀ ਗੱਲ ਕਰੀ ਜਿਹੜੀ ਮੈਂ ਤੈਨੂੰ ਆਖੀ ਸੀ, ਤੇ ਤੂੰ ਫਿਰ ਕਬਜ਼ਾ ਕਰਕੇ ਬਹਿ ਗਿਆ ਹੁਣ।
ਹਾਂ।
ਉਹਨੇ ਆਖਿਆ ਤੈਨੂੰ ਤਾਂ ਕੁਛ ਨਹੀਂ ਆਦਾ ਮੈਂ, ਤੂੰ ਆਪਦੇ ਰਾਜ ਤੇ ਬੈਠਾ ਰਹਿ।
ਹਾਂਜੀ। ਹਾਂਜੀ। ਹਾਂਜੀ।
ਤੇ ਹਮਾਜੂ ਹੋ ਗਿਆ ਜੀ ਬਿਮਾਰ, ਉਹਦਾ ਇੱਕੋ ਪੁੱਤਰ ਸੀ।
ਹਾਂਜੀ।
ਉਹਨੇ ਬੜੇ ਜੀ ਔਲੀਏ ਤੇ ਉਹ ਸੱਦੇ, ਤੇ ਉਹਨੇ ਆਖਿਆ ਵੀ ਇਹ ਠੀਕ ਕਿਵੇਂ ਹੋਊਗਾ?
ਹੂੰ। ਹੂੰ।
ਤੇ ਕਿਸੇ ਪੰਡਤ ਨੇ ਆਖਿਆ ਤੂੰ ਇਹਦੇ ਮੰਜੇ ਦੇ ਦੁਆਲੇ ਸੱਤ ਗੇੜੇ ਦੇ ਵੀ ਪਰਮਾਤਮਾ ਮੇਰੀ ਉਮਰ ਇਹਨੂੰ ਲੱਗ ਜੇ ਤੇ ਮੇਰਾ ਬੱਚਾ ਰਾਜੀ ਹੋ ਜੇ।
ਹੂੰ। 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 ਅੱਛਾ ਜੀ।
ਤੇ ਉਹਦਾ ਜੀ ਬੱਚਾ ਰਾਜੀ ਹੁੰਦਾ ਗਿਆ ਤੇ ਬਾਬਰ ਮੰਜੇ 'ਚ ਪੈਂਦਾ ਗਿਆ।
ਹਾਂਜੀ। ਹਾਂਜੀ।
ਬਾਬਰ ਦੀ ਹੋ ਗਈ ਤੇ ਹਮਾਜੂ ਹੋ ਗਿਆ ਘੋੜੇ ਵਰਗਾ।
ਅੱਛਾ ਜੀ। ਹੂੰ।
ਚੱਲੀ ਗਿਆ ਰਾਜ, ਤੇ ਕਿਸੇ ਨੇ ਕੁਛ ਨਾ ਆਖਿਆ ਉਹਨੂੰ, ਉਦੇ ਸਿੰਘ ਨੂੰ ਵੀ।
ਹੂੰ। ਹੂੰ।
ਉਹਦੇ ਜੰਮਿਆ ਅਕਬਰ ਹਮਾਜੂ ਦੇ।
ਹਾਂਜੀ। ਹਾਂਜੀ।
ਅਕਬਰ ਬੜਾ ਧਰਮੀ ਬਾਦਸ਼ਾਹ ਸੀ, ਨਾ ਕਿਸੇ ਦਾ ਮੰਦਰ ਢਾਉਂਦਾ ਸੀ, ਨਾ ਕਿਸੇ ਦਾ ਗੁਰਦੁਆਰਾ ਢਾਉਂਦਾ ਸੀ, ਨਾ ਕਿਸੇ ਨੂੰ ਨੀਕੀ ਕਰਦਾ ਸੀ।
ਹਾਂਜੀ। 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 ਹਾਂਜੀ।
ਦੁਆਰੇ ਜਿਵੇਂ ਵਸਦਾ ਵਸੀ ਜਾਣ ਦਿਓ।
ਹਾਂਜੀ।
ਉਹਨੂੰ ਸੱਦਾ ਦਿੱਤਾ ਗੁਰਦੁਆਰੇ ਨੂੰ, ਅੰਮ੍ਰਿਤਸਰ ਸਾਹਿਬ ਨੂੰ, ਅਕਬਰ ਬਾਦਸ਼ਾਹ ਨੂੰ।
ਅੱਛਾ ਜੀ। ਹੂੰ।
ਉਹਨੇ ਆਖਿਆ ਵੀ ਮੈਂ ਫਲਾਣੇ ਦਿਨ ਆ ਰਿਹਾ ਤੁਹਾਡੇ ਗੁਰਦੁਆਰਾ ਸਾਹਿਬ ਹਰਿਮੰਦਰ ਸਾਹਿਬ 'ਚ।
ਹੂੰ। ਹਾਂਜੀ।
ਇਕੱਠ ਹੋ ਗਿਆ ਜੀ ਲੱਖਾਂ ਲੋਕਾਂ ਦਾ।
ਹੂੰ।
ਉਹਨਾਂ ਨੇ ਜੀ ਦੁਸ਼ਾਲੇ ਵਿਛਾਏ, ਮੇਜ਼ ਵਿਛਾਏ, ਕੁਰਸੀਆਂ ਲਾਈਆਂ।
ਹਾਂਜੀ।
ਮੱਥਾ ਟੇਕ ਕੇ ਉਹ ਆ ਕੇ ਜਦੋਂ ਉੱਥੇ ਬੈਠਾ ਨਾ ਲੰਗਰ ਹਾਲ 'ਚ, ਉਹ ਆਖਣ ਲੱਗੇ ਜੀ ਉੱਧਰ।
ਹੂੰ। ਹਾਂਜੀ।
ਉਹ ਆਂਹਦਾ ਇਹ ਕਿਵੇਂ? ਉਹ ਆਂਹਦੇ ਜੀ ਬਾਦਸ਼ਾਹ ਹੋ ਤੁਸੀਂ? ਉਹ ਆਂਹਦਾ ਕੋਈ ਬਾਦਸ਼ਾਹ ਬੂਦਸ਼ਾਹ ਨਹੀਂ, ਮੈਂ ਮੈਂ ਲੰਗਰ 'ਚ ਤੁਹਾਡੇ ਗੁਰੂਆਂ ਸਾਹਿਬ ਦੇ ਆਗਤਾ, ਤੁਹਾਡਾ ਲੰਗਰ ਚੱਲਦਾ, ਮੈਂ ਭੁੰਜੇ ਬਹਿ ਕੇ ਸੰਗਤ 'ਚ ਬਹਿ ਕੇ ਰੋਟੀ ਖਾਊਂਗਾ।
ਹੂੰ। ਹੂੰ। ਹਾਂ।
ਉਹਨੇ ਰੋਟੀ ਖਾਧੀ, ਮੱਥਾ ਟੇਕਿਆ, ਲੰਗਰ 'ਚ ਬਹਿ ਕੇ ਉਹਨੇ ਰੋਟੀ ਖਾਧੀ ਅਕਬਰ ਬਾਦਸ਼ਾਹ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹਦੇ ਜੰਮ ਪਿਆ ਜਹਾਂਗੀਰ।
ਅੱਛਾ ਜੀ।
ਜਹਾਂਗੀਰ ਨੇ ਚੱਕ ਦੀ ਅੱਤ ਜਦੋਂ ਹੋਇਆ ਅਠਾਰਾਂ ਉੱਨੀ ਸਾਲ ਦਾ, ਤੇ ਤੜਕੇ ਨੌਕਰ ਚਾਕਰ ਲੈ ਕੇ ਜਾ ਰਿਹਾ ਸੀ ਬਾਹਰ।
ਹੂੰ। ਹੂੰ। ਹੂੰ।
ਸਿਗਲੀਗਰਾਂ ਦੀਆਂ ਝੁੰਮੀਆਂ ਸੀ, ਉਹਨਾਂ ਚੋਂ ਇੱਕ ਅਨਾਰਕਲੀ ਕੁੜੀ ਨਾਂ ਦੀ ਨਿਕਲੀ, ਤੇ ਜਿਵੇਂ ਚੰਦ ਲੱਗਦਾ ਮੱਥੇ ਐ ਲੱਗੀ।
ਹੂੰ। ਹੂੰ। ਅੱਛਾ।
ਉਹ ਆਦਾ ਕੁੜੀ ਕਿਹਦੀ ਆ ਓਏ?
ਹੂੰ।
ਉਹ ਆਂਹਦੇ ਸਿਗਲੀਗਰਾਂ ਦੀ। ਆਂਹਦਾ ਇਹ ਵਿਆਹੁਣੀ ਆ।
ਹੂੰ। ਅੱਛਾ।
ਰੋਟੀ ਪਾਣੀ ਜਾਇਆ ਏ, ਆ ਕੇ ਆਪਦੇ ਪਿਓ ਨੂੰ ਆਦਾ ਮੈਂ ਉਹ ਕੁੜੀ ਵਿਆਹੁਣੀ।
ਹੂੰ। ਹੂੰ।
ਅਕਬਰ ਬਾਦਸ਼ਾਹ ਨੂੰ ਆਦਾ।
ਹੂੰ।
ਉਹ ਆਦਾ ਕਿੱਥੇ ਸਿਗਲੀਗਰ, ਕਿੱਥੇ ਤੂੰ, ਮੇਰੀ ਤੋਹੀਨ ਕਰਦਾ ਤੂੰ, ਮੈਂ ਤੈਨੂੰ ਗੋਲੀ ਨਾ ਉਡਾ ਦੂੰ।
ਹੂੰ। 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 ਹੂੰ।
ਉਹ ਆਦਾ ਭਾਵੇਂ ਤੋਪ ਨਾ ਉਡਾ ਦੂੰ, ਮੈਂ ਤਾਂ ਹਟਣਾ ਨਹੀਂ।
ਹੂੰ। ਹੂੰ।
ਉਹਨੇ ਜੀ ਆਪਦੇ ਮਾਮੇ ਮੂਮੇ ਸੱਦੇ।
ਹੂੰ।
ਉਹ ਆਖਣ ਲੱਗੇ ਉਹਦੇ ਮਾਮੇ ਵੀ ਇਹ ਵਿਆਹ ਕਰਾਉਂਦਾ ਤੇ ਵਿਆਹ ਲੈ, ਉਹਦਾ ਮੈਨੂੰ ਤੋਪ ਨਾ ਉਡਾ ਦੂੰ, ਮੇਰੀ ਤੋਹੀਨ ਕਰਦਾ ਇਹ, ਇਹ ਮੁਸਲਮਾਨ ਤੋਹੀਨ ਆ ਦੇ।
ਹੂੰ। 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 ਹੂੰ ਹੂੰ ਹੂੰ।
ਉਹਨੇ ਜੀ ਤੋਪ ਬੀੜਤੀ, ਉਹਨੂੰ ਜੀ ਜਹਾਂਗੀਰ ਨੂੰ ਖੜਾ ਕਰਤਾ ਇੱਟਾਂ ਦੇ ਉੱਤੇ, ਆਂਹਦਾ ਇਹਨੂੰ ਉਡਾ ਦਿਓ।
ਹੂੰ। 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 ਹੂੰ।
ਉਹਦੇ ਮਾਮੇ ਆ ਕੇ ਚਲਾ ਕੇ ਮਾਰੀ ਤੋਪ ਤੇ ਜਹਾਂਗੀਰ ਨੂੰ ਉਹਨਾਂ ਨੇ ਭੁੰਜੇ ਚੱਕ ਕੇ ਲਾਹ ਲਿਆ।
ਹੂੰ। ਹੂੰ।
ਉਹਨਾਂ ਦੇ ਬਣਾ ਲਾਂਗੇ ਸਾਲਾ ਇਹਨੂੰ, ਉਹਦੇ ਕੁੜੀ ਦਾ ਨਾਲ ਵਿਆਹ ਕਰਾ ਇਹਦਾ, ਭਾਵੇਂ ਕੋਈ ਵੀ ਆ।
ਹੂੰ। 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 ਹੂੰ।
ਉਹ ਕੁੜੀ ਵਿਆਹੀ ਉਹਨੇ ਅਨਾਰਕਲੀ ਨਾਂ ਦੀ ਉਹਨਾਂ ਜ਼ਮਾਨਿਆਂ ਦੇ ਵਿੱਚ।
ਹੂੰ। ਹਾਂਜੀ।
ਉਹਦਾ ਵਿਆਹ ਹੋਰ ਕਰਾ ਲਈ ਭਾਵੇਂ, ਉਹਨੇ ਤਿੰਨ ਵਿਆਹ ਕਰਾਏ ਪਏ ਜਹਾਂਗੀਰ ਬਾਦਸ਼ਾਹ ਨੇ।
ਹੂੰ। ਅੱਛਾ। ਹਾਂਜੀ।
ਫਿਰ ਉਹ ਢਾਉਣ ਲੱਗ ਗਿਆ ਆਪਣੇ ਤੇ ਜ਼ੁਲਮ।
ਹੂੰ। ਹੂੰ। ਹੂੰ।
ਜਹਾਂਗੀਰ ਦੇ ਬਾਦਸ਼ਾਹ ਜੰਮਿਆ ਸ਼ਾਹਜਹਾਨ, ਉਹਨੇ ਕੋਈ ਜ਼ੁਲਮ ਨਹੀਂ ਕੀਤਾ।
ਹੂੰ। ਹੂੰ।
ਇਹਨੇ ਜਹਾਂਗੀਰ ਨੇ ਤੇ ਵਜ਼ੀਰ ਖਾਨ ਨੇ ਤੇ ਔਰੰਗਜ਼ੇਬ ਨੇ, ਇਹਨਾਂ ਨੇ ਉਹ ਜਿਹੜਾ ਸ਼ਾਹਜਹਾਨ ਬਾਦਸ਼ਾਹ ਸੀ ਉਹਨੇ ਕੁਛ ਚਿਰ ਰਾਜ ਚਲਾਇਆ ਬੇਟਾ, ਉਹਨੂੰ ਫੜ ਕੇ ਇਹਨਾਂ ਨੇ ਨਜ਼ਰਬੰਦ ਕਰਤਾ।
ਹੂੰ। ਹਾਂਜੀ। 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 ਹੂੰ। ਹਾਂਜੀ।
ਤਿੰਨ ਪੁੱਤ ਸੀ ਉਹਦੇ, ਦਾਰਾ ਸ਼ਿਕੋਹ, ਅਕਰਮ ਤੇ ਇੱਕ ਔਰੰਗਜ਼ੇਬ, ਇਹ ਕਮੂਤ।
ਹਾਂਜੀ। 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 ਹਾਂਜੀ।
ਇਹਨਾਂ ਨੇ ਫੜ ਕੇ ਉਹਨੂੰ ਨਾ ਅੰਦਰ ਨਜ਼ਰਬੰਦ ਕਰਤਾ ਬਾਦਸ਼ਾਹ ਨੂੰ, ਸ਼ਾਹਜਹਾਨ ਨੂੰ।
ਹਾਂਜੀ। ਹਾਂਜੀ। ਹੂੰ।
ਉਹ ਅੰਦਰ ਬਹਿ ਕੇ ਮੁਮਤਾਜ ਬੇਗਮ ਵਿਆਹੀ ਉਹਨੇ, ਦੁਨੀਆ ਦੀ ਪਹਿਲੇ ਨੰਬਰ ਦੀ ਜਨਾਨੀ ਜਿਹੜੀ ਸੋਹਣੀ ਸੀ ਸਾਰੀ ਦੁਨੀਆ 'ਚੋਂ।
ਹੂੰ। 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 ਹੂੰ।
ਉਹ ਜਦੋਂ ਅੰਦਰ ਪਏ ਪਏ ਰਾਇ ਕਰਦੇ ਆ, ਕਹਿੰਦੀ ਬਾਦਸ਼ਾਹ ਜੇ ਮੇਰੀ ਮੌਤ ਹੋ ਗਈ ਤੂੰ ਕੀ ਕਰੇਂਗਾ?
ਹੂੰ। ਹੂੰ।
ਉਹ ਆਂਹਦਾ ਮੈਂ ਤੇਰੀ ਐਸੀ ਯਾਦਗਾਰ ਬਣਾਊਂ ਜਿਹੜੀ ਰਹਿੰਦੀ ਦੁਨੀਆ ਤਾਈਂ ਯਾਦ ਰੱਖੇ ਦੁਨੀਆ।
ਹੂੰ। ਹੂੰ।
ਉਹ ਆਂਹਦੀ ਜੇ ਮੈਂ ਮਰ ਗਿਆ, ਉਹ ਆਂਹਦੀ ਮੈਂ ਤੇਰੀ ਬਣਾਊਂ ਜਿਹੜੀ ਦੁਨੀਆ ਯਾਦ ਰੱਖੇ।
ਹੂੰ। ਹੂੰ। ਫੇਰ ਬਣਾਇਆ ਤਾਜ ਮਹਿਲ।
ਤਾਜ ਮਹਿਲ ਬਣਾਇਆ ਜੀ ਉਹਨੇ।
ਹਾਂ।
ਉਹ ਉਹ ਮਰ ਗਈ, ਕੀ ਸੀ ਉਹਦਾ ਨਾਂ ਲੜਕੀ, ਮੁਮਤਾਜ ਬੇਗਮ ਮਰ ਗਈ ਜੀ।
ਹੂੰ। ਮੁਮਤਾਜ। ਹੂੰ।
ਉਹਨੇ ਫਿਰ ਉਹ ਨਦੀ ਸੀ ਜਿੱਥੇ ਉਹਦੇ ਉੱਤੇ ਉਹਦੀ ਕਬਰ ਸੀ, ਉੱਥੇ ਉਹਨੇ ਫਿਰ ਤਾਜ ਮਹਿਲ ਬਣਾਇਆ।
ਹਾਂਜੀ। ਹੂੰ। ਹੂੰ।
ਫਿਰ ਇਹ ਇਹ ਮਰ ਗਿਆ।
ਹੂੰ।
ਇਹ ਇਹਨੇ ਖੋਹ ਕੇ ਰਾਜ ਆਪਦੇ ਭਰਾਵਾਂ ਤੋਂ ਆਪ ਬਣ ਗਿਆ।
ਹੂੰ।
ਕਾਬਲ 'ਚ ਬੈਠਾ ਸੀ, ਇੱਕ ਲਾਹੌਰ ਦਾ ਬਾਦਸ਼ਾਹ ਤੇ ਇੱਕ ਦਿੱਲੀ ਦਾ ਬਾਦਸ਼ਾਹ, ਉਹ ਰਾਜ ਕਰਦੇ ਸੀ ਇਹਦੇ ਦੋ ਭਰਾ।
ਹੂੰ। ਹੂੰ। ਸਹੀ ਹੈ। ਹੂੰ।
ਇਹ ਇਹ ਕਾਬਲ 'ਚੋਂ ਬੈਠਾ ਰਾਜ ਚਲਾਉਂਦਾ ਸੀ ਸਾਰਿਆਂ ਦੇ ਉੱਤੇ, ਸਮਝ ਗਿਆ?
ਸਹੀ ਗੱਲ ਹੈ। ਹੂੰ।
ਉਹ ਚੱਲੀ ਗਿਆ। ਜਦੋਂ ਇਹਨੇ ਆ ਕਰਿਆ ਗੁਰੂ ਅਰਜਨ ਦੇਵ ਜੀ ਨੂੰ, ਮਨੀਦਾਸ ਮਤੀਦਾਸ ਨੂੰ ਜਹਾਂਗੀਰ ਨੇ ਕਿਸੇ ਨੂੰ ਆਰਿਆਂ ਨਾਲ ਚੀਰਤਾ, ਕਿਸੇ ਨੂੰ ਕਾਸੇ ਨਾਲ ਚੀਰਤਾ, ਕਿਸੇ ਨੂੰ ਚਰਖੜੀਆਂ ਤੇ ਚੜ੍ਹਾਤਾ, ਦਿਆਲੇ ਜੀ ਨੂੰ ਉਬਾਲਤਾ ਪਾਣੀ 'ਚ, ਤੱਤੀ ਤਵੀ ਤੇ ਬਾਤਾ ਅਰਜਨ ਦੇਵ ਨੂੰ।
ਹੂੰ। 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 ਹੂੰ।
ਅੰਤ ਆ ਗਿਆ ਇਹਨਾਂ ਦਾ ਜਮਾ।
ਹੂੰ। ਹੂੰ। ਸਹੀ ਗੱਲ ਹੈ ਜੀ।
ਤੇ ਸਿਰੇ ਲੱਗ ਗਈ ਗੱਲ, ਬਹੁਤ ਭੈੜੀ ਕਰੀ ਇਹਨੇ।
ਸਹੀ ਗੱਲ ਹੈ ਜੀ।
ਤੇ ਅੰਤ ਹੋ ਗਿਆ ਜੀ। ਜਿਹੜਾ ਗੁਰੂ ਹਰਗੋਬਿੰਦ ਸਿੰਘ ਸੀ, ਉਹਦਾ ਪੁੱਤਰ ਸੀ ਗੁਰੂ ਤੇਗ ਬਹਾਦਰ।
ਹਾਂਜੀ। ਹਾਂਜੀ ਹਾਂਜੀ।
ਇੱਕ ਗੁਰੂ ਹਰ ਰਾਏ ਹੋਇਆ।
ਹਾਂਜੀ ਹਾਂਜੀ।
ਉਹ ਦਵਾਖਾਨਾ ਖੋਲ੍ਹਿਆ ਸੀ ਉਹਦਾ ਅੰਮ੍ਰਿਤਸਰ 'ਚ।
ਹਾਂਜੀ।
ਕਿਸੇ ਕਿਸਮ ਦੀ ਉਹ ਤੋਂ ਦਵਾਈ ਲੈ ਲਓ, ਬੰਦਾ ਇਹ ਨਹੀਂ ਸੀ ਵੀ ਮਰ ਜੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਕ ਹਰਕ੍ਰਿਸ਼ਨ ਹੋਇਆ, ਉਹ ਅੱਠ ਸਾਲ ਦਾ ਮਰ ਗਿਆ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਮਝ ਗਿਆ?
ਹਾਂਜੀ।
ਇਹ ਜੀ ਚੱਲੀ ਗਿਆ ਰਾਜ ਇਹਨਾਂ ਦਾ।